ਜਿਹਦੇ ਬਾਰੇ ਮੇਰਾ ਖਿਆਲ ਘੱਟ ਹੀ ਲੋਕ ਸੋਚਦੇ ਆ। ਗਾਣਿਆਂ ਵਿੱਚ ਤੁਸੀਂ ਵੇਖਿਆ ਹੋਣਾ ਵਾ, ਕੋਈ ਗਾਇਕ ਆ, ਉਹਦੇ ਗਾਣੇ 'ਚ ਜੱਟੀ, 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 ਬਸ ਹਰ ਥਾਂ ਜੱਟੀ। ਜਿਵੇਂ ਬਾਕੀ ਜਿਹੜਾ ਲੋਕ ਆ, ਉਹ ਸਾਰੇ ਬੜੇ ਆਰਾਮ ਨਾਲ ਵੱਸਦੇ ਆ ਤੇ ਇਸ਼ਕ ਕਰਨ ਦਾ ਠੇਕਾ ਅਗਲਾ ਜੱਟਾਂ ਦੀਆਂ ਕੁੜੀਆਂ ਨੇ ਲਿਆ ਹੋਇਆ ਵਾ। ਅਸਲ ਦੇ ਵਿੱਚ ਸਾਹਿਬਾਂ ਤੇ ਹੀਰ ਦੇ ਨਾਂ ਦੇ ਉੱਤੇ ਜਿਹੜੇ ਪੁਰਾਣੇ ਗਾਇਕਾਂ ਤੋਂ ਲੈ ਕੇ ਹੁਣ ਤੱਕ ਦੇ ਆ, ਕੁਲਦੀਪ ਮਾਣਕ ਲਾ ਲਓ, ਆਪਣਾ ਸਦੀਕ ਲਾ ਲਓ, ਸਾਰੇ ਉੱਥੋਂ ਇਹ ਕੰਮ ਸ਼ੁਰੂ ਹੋਇਆ ਉਹਨਾਂ ਦੇ ਨਾਂ ਦੇ ਉੱਤੇ। ਹੁਣ ਤੁਸੀਂ ਗਾਣਾ ਸੁਣਿਆ ਹੋਣਾ ਮਾਣਕ ਦਾ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ। ਉਹਦੇ ਵਿੱਚ ਘੱਟੋ ਘੱਟ ਵੀਹ ਬਾਈ ਵਾਰ ਜੱਟੀ ਸ਼ਬਦ ਦੀ ਵਰਤੋਂ ਕੀਤੀ ਉਹਨੇ। ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਧੌਣ ਸੁਰਾਹੀ ਮੰਗੀ ਮਿਰਗਾਂ ਤੋਰ ਉਲਾਰੀ, ਮਿਰਗਾਂ ਤੋਰ ਉਧਾਰੀ। ਹਰ ਗੱਲ 'ਚ ਹੁਣ ਚਮਕੀਲੇ ਵਰਗੇ ਦਾ ਕਿਹੋ ਕਿਹੋ ਜੰਗਾਂ ਦੀ ਕਿਹੋ ਕਿਹੋ ਜਿਹੇ ਕਰਦਾ ਰਿਹਾ ਉਹ ਤੁਲਨਾ। ਮੇਰਾ ਖਿਆਲ ਇੱਕ ਦੋ ਸਟੈਪ ਹੀ ਪਿੱਛੇ ਰਹਿ ਗਿਆ ਸੀ ਸਰੀਰ ਦਾ ਪੂਰਾ ਪੋਸਟਮਾਰਟਮ ਕਰਨ ਤੋਂ। ਪਰ ਦੁੱਖ ਦੀ ਗੱਲ ਇਹ ਆ ਵੀ ਇਹਨਾਂ ਗਾਣਿਆਂ ਤੇ ਸਭ ਤੋਂ ਬਹੁਤਾ ਜੇ ਖੁਸ਼ ਹੁੰਦੇ ਨਾ, ਉਹ ਵੀ ਜੱਟ ਹੀ ਹੁੰਦੇ ਆ। ਸਭ ਤੋਂ ਜ਼ਿਆਦਾ ਨੋਟ ਵਾਰਨਗੇ, ਪੈਸੇ ਸੁੱਟਣਗੇ, ਭੰਗੜੇ ਪਾਉਣਗੇ। ਹੁਣ ਜਿਹੜੀ ਆਪਾਂ ਇੱਕ ਗੱਲ ਕਰਦੇ ਹਾਂ ਆਪਣਾ ਸੋਹਣੀ ਮਹੀਵਾਲ ਦੀ, ਜਿਹੜੀ ਸੋਹਣੀ ਸੀਗੀ ਉਹ ਘੁਮਿਆਰ ਜਾਤੀ ਨਾਲ ਸੰਬੰਧ ਰੱਖਦੀ ਸੀ। ਹੈ ਕਿਸੇ ਦੀ ਜੁਰਤ ਇਹ ਉਹਦਾ ਇੱਕ ਵਾਰ ਵੀ ਕਿਸੇ ਨੇ ਸਿੰਗਰ ਨੇ ਘੁਮਿਆਰੀ ਸ਼ਬਦ ਦੀ ਵਰਤੋਂ ਕੀਤੀ ਹੋਵੇ ਕਿਸੇ ਗਾਣੇ 'ਚ? ਕਰ ਹੀ ਨਹੀਂ ਸਕਦਾ। ਉਹਦਾ ਅਗਲਾ ਨੇ ਤੁਹਾਨੂੰ ਗੜ ਵਿਖਾ ਦੇਣਾ ਫੜ ਕੇ। ਪਿੱਛੇ ਜਿਹੇ ਇੱਕ ਗਾਇਕ ਨੇ ਬੋਲਿਆ ਸੀ ਇੱਕ ਕੌਮ ਬਾਰੇ, ਫਲਾਣੀ ਗਲਾਸ ਵਰਗੀ ਝੱਟ ਜੱਟ ਦੀ ਬੁੱਕਲ ਵਿੱਚ ਵੜ ਗਈ। ਨਾਲੇ ਉਹਨਾਂ ਨੇ ਪਰਚਾ ਦਰਜ ਕਰਾਇਆ ਉੱਤੇ। ਉਦੋਂ ਉਹਨੇ ਫਿਰ ਪਬਲਿਕਲੀ ਮਾਫੀ ਮੰਗ ਕੇ ਆਪਣੀ ਜਾਨ ਛੁਡਾਈ ਤੇ ਨਾਲੇ ਜਿਹੜਾ ਉਹ ਗੀਤ ਸੀਗਾ ਉਹ ਯੂਟਿਊਬ ਤੋਂ ਉਹ ਹਟਾਉਣਾ ਪਿਆ ਉਹਨੂੰ। ਪਰ ਜੱਟੀਆਂ ਬਾਰੇ ਗੀਤ ਅੱਜ ਤੱਕ ਮੇਰਾ ਨਹੀਂ ਖਿਆਲ ਕਦੀ ਕਿਸੇ ਨੇ ਕੋਈ ਇਤਰਾਜ਼ ਕੀਤਾ ਵੀ ਇਹਦੇ ਵਿੱਚ ਆਹ ਲਿਖਿਆ ਹੋਇਆ, ਇਹਦੇ ਵਿੱਚ ਆਹ ਲਿਖਿਆ ਜਾਂ ਆਹ ਬੋਲਿਆ ਹੈ ਬੰਦੇ ਨੇ। ਸਗੋਂ ਹੋਰ ਨੱਚ ਨੱਚ ਕੇ ਭੰਗੜੇ ਪਾਉਂਦੇ ਆ, ਸ਼ਰਾਬ ਪੀ ਕੇ ਲਲਕਾਰੇ ਮਾਰਦੇ ਆ। ਆਹ ਅਸੀਂ ਕਾਲਜ ਪੜ੍ਹਦੇ ਹੁੰਦੇ ਹਾਂ ਤੇ ਉੱਥੇ ਸਾਡਾ ਕੋਈ ਯਾਰ ਸੀਗਾ ਤੇ ਉਹਦੇ ਪਿੰਡ ਅਖਾੜਾ ਲੱਗਣਾ ਸੀਗਾ, ਸ਼ਗਨ ਸੀ ਉਹਦੇ ਭਰਾ ਦਾ। ਉਹ ਸਾਨੂੰ ਵੀ ਨਾਲ ਲੈ ਗਿਆ। ਉਦੋਂ ਨਾ ਅਖਾੜੇ ਲੱਗਦੇ ਹੁੰਦੇ ਸੀਗੇ, ਆਪਣੇ ਟਰਾਲੀ ਦੇ ਵਿੱਚ ਗਾਇਕ ਖਲੋ ਕੇ ਬੋਲਦੇ ਹੁੰਦੇ ਸੀਗੇ ਤੇ ਦੋ ਚਾਰ ਹੀ ਸਾਜ਼ ਹੁੰਦੇ ਸੀ, ਇੱਕ ਢੋਲਕੀ, ਛੈਣੇ, ਹਾਰਮੋਨੀਅਮ ਵਗੈਰਾ, ਹੋਰ ਕੋਈ ਗਾਇਕ ਹੁੰਦਾ ਉਹਦੇ ਕੋਲ ਤੂੰਬੀ ਹੁੰਦੀ ਸੀ। ਤੇ ਉਹ ਗਾਇਕ ਸਾਹਿਬ ਜੋ ਚੜ੍ਹ ਗਏ ਸਟੇਜ ਦੇ ਉੱਤੇ ਤੇ ਬਸ ਉਹ ਵੀ ਸ਼ੁਰੂ ਹੋ ਗਿਆ, ਜੱਟੀ ਤੋਤੇ ਵਰਗੀ ਹੋਵੇ, ਜੱਟੀ ਮੋਰ ਵਰਗੀ ਹੋਵੇ, ਜੱਟੀ ਫਲਾਣ ਤੇ ਜੱਟੀ ਦੇ ਨੈਣ ਇਹੋ ਜਿਹੇ ਤੇ ਯੇ ਤੇ ਵੋ। ਲੋਕੀ ਸੁਣੀ ਜਾਣ, ਨੋਟ ਵਾਰੀ ਜਾਣ, ਭੰਗੜੇ ਪਾਈ ਜਾਣ।
ਉਹ ਅੱਧੇ ਇੱਕ ਘੰਟੇ ਬਾਅਦ ਨਾ, ਇੱਕ ਅੱਧੇ ਪੌਣੇ ਘੰਟੇ ਬਾਅਦ ਇੱਕ ਬੁੱਢਾ ਉੱਠਿਆ, ਬਜ਼ੁਰਗ, ਸਿਆਣਾ ਜਿਹਾ ਲੱਗਦਾ ਸੀ, ਤੇ ਹੱਥ 'ਚ ਫੜੀ ਉਹਨੇ ਡਾਂਗ ਥੰਮਾਂ ਵਾਲੀ। ਹੌਲੀ ਹੌਲੀ ਉਹ ਫੜ ਤੁਰ ਪਿਆ ਉਧਰ ਟਰਾਲੀ ਵੱਲ ਨੂੰ ਤੇ ਅਗਲੇ ਪਾਸਿਓਂ ਟਰਾਲੀ 'ਚ ਵੜ ਗਿਆ। ਤੇ ਸਾਰੇ ਲੋਕੀ ਮਸ਼ਕਰੀਆਂ ਕਰਨ ਲੱਗ ਪਏ ਵੀ ਬਾਪੂ ਜ਼ਿਆਦਾ ਜ਼ਿਆਦਾ ਹੀ ਜੋਸ਼ 'ਚ ਆ, ਕਿਤੇ ਹੋਰ ਨਾ ਹੋਵੇ ਜਿਹੜੀ ਗਾਉਣ ਵਾਲੀ ਆ ਉਹਦੇ ਨਾਲ ਕੋਈ ਇਹ ਕੋਈ ਛੇੜਖਾਨੀ ਕਰਦੇ ਜਾਂ ਕੋਈ ਹੋਰ ਗੱਲ। ਅੱਛਾ, ਉਹ ਅੱਗੇ ਗਿਆ ਤੇ ਉਹਨੇ ਫੜ ਡਾਂਗ ਕਰਕੇ ਮਾਰੀਆਂ ਪੰਜ ਸੱਤ ਡਾਂਗਾਂ ਉਹਦੇ ਸਿੰਗਰ ਦੇ ਲੱਕ 'ਚ, ਤੇ ਸਿੰਗਰ ਹੋਣੀ ਸਣੇ ਸਣੇ ਮੈਕ ਤੋਂ ਡਾਲਾ ਖੁੱਲ੍ਹਾ ਸੀ, ਉਹ ਪਿੱਛੇ ਆ ਡਿੱਗੇ, ਢੁਣਕੀਆਂ ਛੈਣੇ ਖਿਲਰ ਗਏ ਉਹਨਾਂ ਦੇ। ਬਸ ਉਹ ਗੀਤ ਵਾਂਗੂ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਕਹਿੰਦਾ ਤੇਰੀ ਖੜ ਫਲਾਨ ਨੂੰ ਢੀ ਨੂੰ ਸਾਲਿਆ ਘੰਟਾ ਹੋ ਗਿਆ, ਕਹਿੰਦਾ ਤੂੰ ਜੱਟੀ ਆ ਜੱਟੀ ਆ, ਉਹ ਘੰਟੇ ਦਾ ਜੱਟੀਆਂ ਪਿੱਛੇ ਪਿਆ, ਤੇ ਹੋਰ ਵੀ ਕੌਮ ਦਿਖਦੀ ਕੋਈ? ਮੇਰਾ ਖਿਆਲ ਜੇ ਲੋਕੀ ਨਾ ਨਾ ਫੜਦੇ, ਲੱਤਾਂ ਬਾਹਾਂ ਤੋੜ ਦੇਣੀਆਂ ਹੁੰਦੀਆਂ ਉਹਦੀਆਂ ਸਿੰਗਰ ਦੀਆਂ। ਇਹ ਮੈਂ ਇੱਕ ਚਾਂਸ ਵੇਖਿਆ ਜ਼ਿੰਦਗੀ ਦੇ ਵਿੱਚ ਵੀ ਕਿਸੇ ਨੂੰ ਗੁੱਸਾ ਆਇਆ ਹੋਵੇ। ਹੁਣ ਕਿਸੇ ਨੇ ਕਹਿਣਾ ਵੀ ਤੂੰ ਕੀ ਕੀਤਾ। ਵੈਸੇ ਮੈਂ ਅਖਾੜੇ ਖੂੜਿਆਂ ਜਾਂਦਾ ਨਹੀਂ ਹਾਂ ਤੇ ਨਾ ਹੀ ਮੈਂ ਗਾਣੇ ਸੁਣਦਾ ਇਹੋ ਜਿਹੇ, ਪਰ ਕਈ ਵਾਰ ਸੁਣ ਲਈਏ ਤੇ ਖਿਝ ਬੜੀ ਚੜ੍ਹਦੀ ਹੈ। ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਬਹੁਤ ਬਹੁਤ ਧੰਨਵਾਦ, thank you, Sat Sri Akal.